Thank you. موسيقي سمسمية স্ের নাজের কানারে মান কান্বা চের কানে. হারিযের যান আজের তানের পার ক্র কানেন এডুপর যিসব কেদানে ত্র কের পানের তান� ਇਹ ਜਗਰਾਤ ਸਿੰਘ ਉਸ ਜੱਜਾ ਜਿਹੜਾ ਕਿ ਮਰਾਤਪੁਰ ਦਾ ਰਹਿਣ ਵਾਲਾ ਹੈ ਉਹਦੇ ਤੇ ਪਹਿਲਾਂ ਹੀ 4 ਤੋਂ ਵੱਧ ਅਟੈਂਪਟ ਟੂ ਮਰਡਰ ਦੇ ਮਕਦਮੇ ਆ ਇੱਕ 143/24 ਮਕਦਮਾ ਹੈਗਾ 29/24 ਦਾ ਜਿਹਦੇ ਵਿੱਚ ਵੀ ਕੰਪਿਊਟਰ ਸੀਗਾ ਮਰਡਰ ਮਰਡਰ ਹੋਇਆ ਸੀਗਾ ਉਹਦੇ ਵਿੱਚ ਉਹਦੇ ਵਿੱਚ ਇਹ ਮੇਨ ਅਕਿਊਜ਼ ਵਾਉਂਟਡ ਸੀਗਾ ਅੱਜ ਸਾਡੀ CIA ਨੂੰ ਤੇ ਨਾਲ ਹੀ ਸਿਟੀ ਤੰਤਰਾਂ ਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਬੰਦਾ ਇੱਥੋਂ ਆ ਰਿਹਾ ਹੈ ਤੇ ਜਦੋਂ ਜਿਹੜਾ 트੍ਰੈਪ ਲਾਇਆ ਤੇ ਨੇ ਪੁਲਿਸ ਦੇ ਵੱਲ ਫਾਇਰਿੰਗ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਇਹ ਤੇ ਫਾਇਰ ਕੀਤਾ ਜਿਹੜੀ ਇਹਦੀ ਲੱਤ ਦੇ ਵਿੱਚ ਲੱਗਿਆ ਤੇ ਇਹਨੂੰ ਉਸ ਤੋਂ ਬਾਅਦ ਕਾਬੂ ਕੀਤਾ ਕਰਕੇ ਹਸਪਤਾਲ ਦੇ ਵਿੱਚ ਵੇਜਿਆ ਗਿਆ ਸਰ ਕੀ ਬ੍ਰਾਹਮਣਗੀ ਹੋਈ ਹੈ ਇਹਦੇ ਕੋਲ ਇੱਕ 45 ਬੋਰ ਦਾ ਪਿਸਤਲ ਜਿਹੜਾ ਹੈ ਬ੍ਰਾਹਮਣ ਕੀਤਾ ਗਿਆ ਮਾਮਲੇ ਦਰਜ ਨੇ ਕੋਈ ਤੇ ਇਸ ਤੇ ਪੰਜ ਤੋਂ ਵੱਧ ਅਟੈਪਟ ਮਰਡਰ ਦੇ ਮਾਮਲੇ ਦਰਜ ਨੇ ਇੱਕ ਮਰਡਰ ਦਾ ਮਰਡਰ ਦੇ ਵਿੱਚ ਇਹ ਮੇਨ ਫੂਟਰ ਸੀਗਾ ਸਰ ਕਿਸੇ ਗੈਂਗ ਨਾਲ ਲਿੰਕ ਹੁਣ ਇਹਨੂੰ ਹੁਣੇ ਕਾਬੂ ਕੀਤਾ ਗਿਆ ਤੇ ਇਸ ਤੋਂ ਬਾਅਦ ਜਿਹੜਾ ਦਾ ਗੈਂਗ ਹੈ ਤੇ ਜਿਹੜੇ ਇਹਦੇ ਐਸੋਸੀਏਟ ਨੇ ਉਦੀ ਬਹਾਲ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਫਰਦਰ ਪੁਚੀਸ ਦੇ ਵਿੱਚ ਜੋ ਵੀ ਨਾਮ ਸਾਹਿਬ ਨੇ ਆਣਗੇ ਤੁਹਾਡੇ ਨਾਲ ਸੰਦੇਸ਼ ਦਿੱਤੇ ਜਾਣਗੇ